ਇੰਡੀਆ ਅਲਾਇੰਸ ਦੀ ਸਰਕਾਰ, ਪਹਿਲੀ ਗੱਲ ਤੁਹਾਨੂੰ ਦੱਸਾਂ, 100% ਆ ਰਹੀ ਆ, 100% ਆ ਰਹੀ।
ਆ ਰਹੀ ਹੈ। ਮੋਦੀ ਜੀ ਕਹਿੰਦੇ 400 ਪਾਰ ਆ।
ਉਹ ਜੋ ਮਰਜ਼ੀ ਕਹੀ ਜਾਣ, ਉਹਨਾਂ ਦੇ ਕਹਿਣ ਦਾ ਕੀ ਆ?
ਹੂੰ
ਕਿਉਂਕਿ ਜਿਹਨਾਂ ਚੈਨਲਾਂ ਰਾਹੀਂ ਕਹਿੰਦੇ ਆ, ਉਹਨਾਂ ਦੇ ਹੱਥਾਂ ਦੇ ਚੈਨਲ ਨੇ, ਕੋਈ ਬਾਹਰ ਦੇ ਚੈਨਲ ਤੇ ਹੈ ਨਹੀਂ, ਉਹਨਾਂ ਦੇ ਘਰ ਦੇ ਚੈਨਲ ਹੀ ਨੇ।
ਹੂੰ ਕਾਰਪੋਰੇਟ ਘਰਾਣੇ ਦੇ।
ਬਿਲਕੁਲ, ਉਹ ਜੋ ਮਰਜ਼ੀ ਕਹਿ ਸਕਦੇ ਨੇ।
ਹੂੰ ਸਰਕਾਰਾਂ ਇਦਾਂ ਹੀ ਚੱਲਦੀਆਂ, ਕਾਰਪੋਰੇਟ ਘਰਾਣਿਆਂ ਤੇ ਲੱਗਦਾ।
ਸਰਕਾਰਾਂ ਨਹੀਂ, ਸਰਕਾਰ ਜਿਹੜੀ ਪਿਛਲੀ ਚੱਲੀ ਕਾਰਪੋਰੇਟ ਘਰਾਣੇ ਤੇ ਚੱਲੀ, ਸਰਕਾਰਾਂ ਨਹੀਂ ਚੱਲਦੀਆਂ।
ਅੱਛਾ।
ਇਹ ਕਾਂਗਰਸ ਸੀ ਜਿਨਨੇ ਪਬਲਿਕ ਸੈਕਟਰ ਯੂਨਿਟ ਏਡੇ ਏਡੇ ਵੱਡੇ ਖੜੇ ਕੀਤੇ ਸੀ, ਕਿੱਡੇ ਵੱਡੀ ਏਅਰਲਾਈਨ ਸੀ ਏਅਰ ਇੰਡੀਆ, ਕਿੱਡਾ ਵੱਡਾ ਰੇਲਵੇ ਦਾ ਨੈਟਵਰਕ ਸੀ।
ਹੂੰ ਹੂੰ
ਠੀਕ ਹੈ ਜੀ, 27 ਦੇ ਕਰੀਬ ਪਬਲਿਕ ਸੈਕਟਰ ਯੂਨਿਟ ਇਹ ਸਰਕਾਰ ਵੇਚ ਚੁੱਕੀ ਹੈ।
ਹੂੰ
ਮੈਂ ਛੋਟੀ ਉਦਾਹਰਨ ਦਿੰਦਾ ਜਿਹੜੀ ਲੋਕਾਂ ਨੂੰ ਸਮਝ ਪੈ ਜਾਊਗੀ। ਅਸੀਂ ਕਿਹੜੇ ਘਰ ਨੂੰ ਕਹਿੰਦੇ ਵੀ ਤਰੱਕੀ ਕੀਤੀ ਆ, ਪਿੰਡਾਂ 'ਚ ਜਾਂ ਮੁਹੱਲਿਆਂ 'ਚ ਕਿਹਨੂੰ ਗਿਣਦੇ ਆ? ਜਿਹੜਾ ਬੰਦਾ ਇੱਕ ਦੁਕਾਨ ਤੋਂ ਤਿੰਨ ਦੁਕਾਨਾਂ ਬਣਾਵੇ, ਜਿਹੜਾ ਬੰਦਾ ਇੱਕ ਘਰ ਤੋਂ ਚਾਰ ਘਰ ਬਣਾਵੇ, ਤੇ ਜਿਹੜਾ ਬੰਦਾ ਦੋ ਦੁਕਾਨਾਂ ਵੇਚ ਕੇ ਨਵੀਂ ਗੱਡੀ ਲੈਵੇ, ਕੀ ਉਹਨੂੰ ਤਰੱਕੀ ਕਹਿੰਦੇ ਆਪਾਂ?
ਹੂੰ ਬਿਲਕੁਲ। ਚਾਰ ਘਰ ਬਣਾਵੇ,
ਜਿਹੜਾ ਬੰਦਾ ਚਾਰ ਮਕਾਨ ਪਹਿਲੇ ਪਿਓ ਦੇ ਵੇਚ ਲਏ, ਕੀ ਉਹਨੂੰ ਤਰੱਕੀ ਕਹਿੰਦੇ ਆ ਜੀ?
ਉਹ ਤਾਂ ਕਰਜ਼ਾਈ ਹੋ ਗਿਆ।
ਇਹ ਉਹ ਪੁੱਤ ਆ ਪੰਜਾਬ ਦੇਸ਼ ਦਾ ਜਿਹੜਾ ਜਿਹੜਾ ਕਹਿ ਰਿਹਾ ਕਿ ਮੈਂ ਬੜੀ ਤਰੱਕੀ ਕਰਤੀ ਆ ਆਪਣੀਆਂ ਚੀਜ਼ਾਂ ਵੇਚ ਕੇ।
ਹੂੰ ਹੂੰ
ਅੱਜ ਪਬਲਿਕ ਸੈਕਟਰ ਯੂਨਿਟ ਜਦੋਂ ਵਿਕ ਜਾਂਦੇ, ਸਮਝ ਲਓ ਤੁਹਾਡਾ ਦੇਸ਼ ਦਾ ਜਿਹੜਾ ਜਾਇਦਾਦ ਹੈ ਉਹ ਵਿਕ ਰਹੀ ਹੈ।
ਹੂੰ
ਕਰਜ਼ਾ ਕਿੰਨਾ ਵੱਧ ਗਿਆ ਦੇਸ਼ ਦਾ ਜਿਹੜਾ, ਔਰ ਪਰ ਕੈਪੀਟਾ ਇਨਕਮ ਜਿਹੜੀ ਆ, ਅਸੀਂ 143ਵੇਂ ਸਥਾਨ ਦੇ ਉੱਤੇ ਆ।
ਹੂੰ ਹੂੰ
ਮਹਿੰਗਾਈ 3 ਗੁਣਾ ਵੱਧ ਗਈ ਹੈ, ਤੇ 400 ਪਾਰ ਕਾਹਦੇ ਨਾਲ ਜਾਣਾ ਜੀ?
ਅੰਮ੍ਰਿਤਸਰ ਵਾਸਤੇ ਕੀ ਖਾਸ ਲੈ ਕੇ ਆਓਗੇ ਅੰਮ੍ਰਿਤਸਰ ਵਾਸਤੇ?
ਦੇਖੋ, ਮੈਂ ਉਸ ਗੱਲ ਤੇ ਆ ਰਿਹਾ ਸਾਂ।
ਹੂੰ ਹੂੰ
ਦੇਖੋ, ਅੰਮ੍ਰਿਤਸਰ ਟੂਰਿਸਟ ਇੰਡਸਟਰੀ ਬਹੁਤ ਵੱਡੀ ਹੈ, ਟੂਰਿਜ਼ਮ ਦੀ ਇੰਡਸਟਰੀ ਬਹੁਤ ਵੱਡੀ ਹੈ।
ਹੂੰ
ਟੂਰਿਜ਼ਮ ਦੀ ਇੰਡਸਟਰੀ ਜਿਹੜੀ ਆ, ਉਹਦੇ ਕਰਕੇ ਇਹਨੂੰ ਵਧਾਉਣਾ ਸਾਡਾ ਫਰਜ਼ ਬਣਦਾ। ਮੇਰਾ ਜਦੋਂ ਮੈਂ ਇਸ ਤੇ ਮੈਂਬਰ ਪਾਰਲੀਮੈਂਟ ਬਣਿਆ, ਸਭ ਤੋਂ ਪਹਿਲਾਂ ਮੈਂ ਆਵਾਜਾਈ ਦੇ ਸਾਧਨ ਠੀਕ ਕੀਤੇ। ਉਹਦੇ ਵਾਸਤੇ ਹੋਟਲ ਇੰਡਸਟਰੀ ਦੀਆਂ ਕੁਝ ਮੁਸ਼ਕਲਾਤ ਨੇ ਜਿਨ੍ਹਾਂ ਨੂੰ ਧਿਆਨ 'ਚ ਰੱਖਣਾ ਪਏਗਾ।
ਹੂੰ
ਇੰਡਸਟਰੀ ਜਿਹੜੀ ਸਾਡੀ ਇੱਥੋਂ ਜਾ ਚੁੱਕੀ, ਜਿਹੜੀ ਇੱਥੇ ਪੁਸ਼ਤੈਨੀ ਇੰਡਸਟਰੀ ਆ, ਪੱਖਿਆਂ ਦੀ, ਸਕਰਿਊ ਦੀ, ਪੇਂਟ ਦੀ, ਨਿਟਿੰਗ ਦੀ, ਡਾਈਂਗ ਦੀ, ਇਹਨਾਂ ਇੰਡਸਟਰੀਆਂ ਦੇ ਨਾਲ ਅਸੀਂ ਚਾਹੁੰਦੇ ਕੋਈ ਵਾਪਸ ਆਉਣ, ਕਿਉਂਕਿ ਇਹਨਾਂ ਲੋਕਾਂ ਨੂੰ ਇੱਥੇ ਤਜਰਬੇ ਨੇ।
ਹੂੰ ਹਾਂ ਬਿਲਕੁਲ, ਤਜਰਬੇ, ਬਿਲਕੁਲ। ਹਾਂ।
ਹੁਣ ਨਵੀਂ ਇੰਡਸਟਰੀ ਲੈ ਕੇ ਆਊਗੀ, ਕੋਈ ਹੋਰ ਚੀਜ਼ ਲੈ ਆਊ, ਉਹਦਾ ਤਜਰਬਾ ਹੀ ਕੋਈ ਨਹੀਂਗਾ।
ਹੂੰ
ਇੱਕ ਉਹਨੂੰ ਆਪਾਂ ਠੀਕ ਕਰਨਾ। ਇੱਕ ਮੈਂ ਮੈਡੀਕਲ ਟੂਰਿਜ਼ਮ ਨੂੰ ਉਹਦੇ ਤੇ ਇੱਕ ਵਰਕ ਕਰਨਾ ਚਾਹੁੰਦੇ ਹਾਂ।
ਸੰਧੂ ਸਾਹਿਬ ਕਹਿੰਦੇ ਪਾਪੜ ਵੜੀਆਂ ਵਿਕਿਆ ਕਰਨਗੀਆਂ ਬਾਹਰਲੇ ਦੇਸ਼ਾਂ 'ਚ ਜਾ ਕੇ, ਜੁੱਤੀਆਂ ਇੱਥੋਂ ਦੀਆਂ ਬਾਹਰ ਵਿਕਣਗੀਆਂ। ਕੀ ਲੱਗਦਾ ਤੁਹਾਨੂੰ?
ਦੇਖੋ, ਸੰਧੂ ਸਾਹਿਬ ਸਤਿਕਾਰਯੋਗ ਨੇ ਔਰ ਉਹ ਬਾਹਰੋਂ ਆਏ ਨੇ, ਲੰਬਾ ਸਮਾਂ ਉਹਨਾਂ ਦਾ ਨੇ ਕੱਟਿਆ ਵੀ 35 ਸਾਲ ਮੈਂ ਬਾਹਰ ਰਿਹਾ।
ਹੂੰ ਹੂੰ
ਪਹਿਲੀ ਗੱਲ ਤੇ ਉਹ ਜਿਸ ਸੋਚ ਨਾਲ ਜੁੜ ਗਏ ਨੇ ਤੇ ਜਿਸ ਪਰਿਵਾਰ ਦੀ ਉਹ ਦੱਸਦੇ ਨੇ ਕਿ ਸਾਡਾ ਪੁਸ਼ਤੈਨੀ ਜਾਂ ਸਾਡਾ ਜਿਹੜੀ ਲੈਗੇਸੀ ਆ ਉਹ ਹੈਗੀ ਹੈ, ਮੈਂ ਦੱਸਣ ਲੱਗਾ, ਸਰਦਾਰ ਤੇਜਾ ਸਿੰਘ ਸਮੁੰਦਰੀ, ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਕੀਤਾ, ਸਮੁੰਦਰੀ ਹਾਲ ਉਹਨਾਂ ਦੇ ਨਾਂ ਦਾ ਬਣਿਆ, ਜਿਨ੍ਹਾਂ ਦਾ ਵੱਡਾ ਯੋਗਦਾਨ ਰਿਹਾ ਦੇਸ਼ ਦੀ ਆਜ਼ਾਦੀ ਤੋਂ ਪਹਿਲੋਂ।
ਹੂੰ ਅਕਾਲੀ ਪਰਿਵਾਰ ਲੱਗਦਾ ਸੀ ਕੋਈ, ਹਨਾ? ਹਾਂ, ਸਮੁੰਦਰੀ, ਹਾਂ ਬਿਲਕੁਲ। ਹੂੰ ਹਾਂ, ਬੜੀ ਵੱਡੀ ਚੀਜ਼, ਬਿਲਕੁਲ। ਹੂੰ
ਉਹ ਤੇ ਉਹਨਾਂ ਤਾਕਤਾਂ ਨਾਲ ਲੜਦੇ ਜਿਨ੍ਹਾਂ ਤਾਕਤਾਂ ਨਾਲ ਤੁਸੀਂ ਜਾ ਕੇ ਬਹਿ ਗਏ।
ਹੂੰ
ਇਹ ਤਾਕਤਾਂ ਤੇ ਗੋਰਿਆਂ ਦੇ ਨਾਲ ਹੁੰਦੀਆਂ ਸੀ, ਤੁਸੀਂ ਤੇ ਪਿੱਠ ਕਰ ਲਈ ਆਪਣੀ ਥਾਟ ਨੂੰ ਹੀ, ਤੇ ਤੁਹਾਡੇ ਤੇ ਯਕੀਨ ਕਿਵੇਂ ਕਰੀਏ ਕਿ ਤੁਸੀਂ ਇਦਾਂ ਚੱਲੋਗੇ ਜੀ?
ਹੂੰ ਹੂੰ।